ਹਾਂ, ਘਰ ਹੈ ਚਿੜੀਆਂ ਦੇ, ਠੀਕ ਆ।
ਉਹ ਝੱਗ ਨਹੀਂ ਪਾਉਣੀ, ਆਰਾਮ ਨਾਲ।
ਲੋ ਜੀ, ਇੱਥੇ ਊਂਠ ਵੀ ਫਿਰਦੇ ਆ। ਉਹ ਮਹਾਂ ਲੰਗਰ ਲੱਗਿਆ ਵਾ ਉੱਥੇ, ਲੰਗਰ 'ਚ ਲੈ ਚੱਲਦੇ ਆ।
ਸਾਡੀ ਦਾ ਤੂੰ ਮੁੱਲ ਕੌਡੀ ਵੀ ਨਾ ਪਾਇਆ, ਕਿਹਦੇ ਸਿੱਕਿਆਂ ਦਾ ਚੱਲ ਗਿਆ ਜ਼ੋਰ ਦੱਸ ਜਾ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਨਵੇਂ ਬਲੌਗ 'ਚ ਤੁਹਾਡਾ welcome ਹੈ। ਲੋ ਜੀ, ਮੀਂਹ ਪੈ ਕੇ ਹਟਿਆ, ਮੌਸਮ ਬਹੁਤ ਵਧੀਆ ਹੋਇਆ ਵਾ। ਅਸੀਂ ਜਾ ਰਹੇ ਹਾਂ ਇਸ ਟਾਈਮ
ਮੋਟਰ ਤੇ।
ਮੋਟਰ ਤੇ ਚੱਲੇ ਆ ਜੀ ਆਪਣੇ ਤੇ, ਖੂਹ ਤੇ ਕਹਿ ਦਿੰਦੇ ਕਈ ਪਾਸੇ।
ਪਾਪਾ, ਖੂਹ ਤੇ ਗਿੜ ਕੇ।
ਲੋ ਜੀ, ਮੌਸਮ ਚੈੱਕ ਕਰੋ ਪਹਿਲਾਂ, ਪੂਰਾ ਐਨ ਠੰਡਾ ਮੌਸਮ ਹੋਇਆ ਵਾ। ਲੋ ਜੀ, ਸਾਹਮਣੇ ਤੇ ਕਹਿੰਦੇ ਡੌਗੀ ਆ ਗਏ ਔਰ ਡਰ ਕੇ ਦੇਖ ਲਓ, ਭੱਜ ਗਏ ਪਿੱਛੇ। ਕਿੱਦਾਂ ਜੀ? ਹੋਰ ਨਵੀਂ ਤਾਜ਼ੀ?
ਕੀ ਕਰਦੇ?
ਇੱਕ ਤਾਂ ਗਾਂ ਆ ਪੁੱਤ, ਆ ਜਾਣੇ ਇਹਦੇ ਵਿੱਚ।
ਇੱਕ ਕਾ ਦੋ ਗਾਂ ਆ।
ਰੇੜਾ ਤਾਂ ਵਰਤਦੇ ਨਹੀਂ ਹੁਣ।
ਵਿੱਚ ਬਹਿ ਜਾਵਾਂ?
ਨਾ ਪੁੱਤ, ਗੰਦਾ ਪਿਆ ਤਾਂ। ਇੱਧਰ ਬਾਈ ਲੱਗੇ ਵੇ ਦੂਏ। ਸਵੇਰੇ ਸਵੇਰੇ ਸਭ ਤੋਂ ਮੇਨ ਕੰਮ ਹੁੰਦਾ ਪੱਠੇ ਵੱਢਣ ਦਾ। ਕੱਖ ਵੱਢ ਹੋ ਗਏ, ਕਹਿੰਦੇ ਅੱਧਾ ਕੰਮ ਨਿਬੜ ਜਾਂਦਾ ਬੰਦੇ ਦਾ।
ਰਾਮਾ ਸਾਰਾ ਕੁਝ ਪਾਪਾ।
ਹਾਂ, ਕਿਆ ਬੀਜਣਾ ਬਾਅਦ ਚ ਰੇ? ਬਰਸੀਨ? ਅੱਛਾ, ਅੱਛਾ। ਜਵੀ ਤਾਂ ਜਵੀ ਹੋ ਜੂਗੀ। ਅੱਛਾ, ਜੀਰੀ ਵੱਢ ਕੇ। ਆਹ ਪੱਕੇ ਪਰ ਸਹੀ ਹੈ, ਲਿਆਉਣੇ ਜਾਣੇ ਸੌਖੇ ਆ। ਅੱਛਾ, ਅੱਛਾ। ਹਾਂ, ਦੱਸ ਕਿਆ ਕਹਿਣਾ?
ਡੂੰਘਾ ਹੈ।
ਡੂੰਘਾ, ਹਾਂ ਪੁੱਤ ਹੈਗਾ। ਪਸੀਨਾ ਹੈ, ਪਸੀਨਾ ਉਰੇ ਦਾ।
ਕਿੰਨਾ ਵੀ ਡੂੰਘਾ ਹੈ।
ਆ ਦੇ, ਤੂੰ ਖੜ ਕੇ ਦੇਖ ਲੈ ਇੱਥੇ, ਇੰਨੇ ਦਾ, ਇੰਨਾ। ਇਹ ਬਰਾਬਰ ਉਰੇ ਤੱਕ ਆ। ਇੰਨਾ, ਇੰਨਾ ਡੂੰਘਾ।
ਡੂੰਘਾ ਹੈ ਕਿ ਏਦਾਂ ਹੀ ਹੈ?
ਰੋੜੇ ਨਹੀਂ ਸਿੱਟਣੇ ਵਿੱਚ, ਤੂੰ ਹਰੇਕ ਪਾਣੀ 'ਚ ਰੋੜੇ ਸਿੱਟਣ ਲੱਗ ਜਦੇ।
ਉਹਨਾਂ ਦੀ ਆਪਣੀ ਨਹੀਂ।
ਹਾਂ? ਕਿਆ?
ਰੋੜੇ। ਛੋਟੀ ਜਿਹੀ।
ਨਹੀਂ ਪੁੱਤ, ਨਹੀਂ, ਗੰਦ ਨਹੀਂ ਪਾਈਦਾ ਹੁੰਦਾ।
ਬਸ।
ਦੇਖ ਲੈ ਹਨਾ, ਚਿੜੀਆਂ ਇਹ।
ਕਿਹੜੀਆਂ?
ਚਿੜੀਆਂ, ਉਹ ਉੱਥੇ ਮੋਟਰ ਪਰ ਵੀ ਬਹੁਤ ਆ ਆਪਣੀ ਪਰ।
ਪਾਪਾ, ਕਿਹੜੀਆਂ?
ਹਾਂ, ਘਰ ਹੈ ਚਿੜੀਆਂ ਦੇ, ਠੀਕ ਆ। ਉਹ ਆਪ ਹੀ ਬਣਾਉਂਦੀਆਂ ਇਹ।
ਵਾਹ, ਚੱਲ ਗਿਆ ਹੋਇਆ ਹੈ। ਪੂਰਾ ਥੱਲੇ ਨਾ ਆਉਂਦੀ ਹੈ।
ਹਾਂ, ਥੱਲੇ ਪਸੀਨਾ ਸਾਡੇ ਹੀ ਹੈ। ਜੋਬਨ ਕਹਿੰਦਾ ਉੱਪਰ ਘਰ ਆ, ਨੀਚੇ ਪਸੀਨਾ ਕਹਿੰਦਾ। ਲੋਟ ਉਹਨਾਂ ਦਾ ਤਾਂ।
ਵਿੱਚ ਨਾ ਆਉਂਦੀ ਹੈ ਚਿੜੀਆਂ।
ਹੈਂ? ਚਿੜੀਆਂ ਵਿੱਚ ਨਹਾ ਕੇ ਨਿਕਲਦੀਆਂ, ਹਾਂ। ਲੋ ਵੀ, ਆਹ ਚੀਜ਼ ਮਿਲਣੀ ਕਿਤੇ ਯਾਰ, ਜਿੱਥੇ ਮਰਜ਼ੀ ਘੁੰਮ ਫਿਰ ਆਓ।
ਕਮਾਲ। ਕਾਹ ਤੱਕ ਕਰਤਾ ਹੈ?
ਬ੍ਰੇਕਫਾਸਟ ਕਰਕੇ ਹੁਣ ਰੈਸਟ ਕਰ ਰਹੇ ਹਾਂ ਫਿਲਹਾਲ ਅਸੀਂ। ਇਹ ਐਂ ਬੈਠੇ ਟੌਰ ਨਾਲ ਸੁੱਤੇ ਪਏ ਹਾਂ। ਹੁਣ ਇਹ ਉੱਠਣਗੇ ਲੰਚ ਟਾਈਮ, ਇਹਨਾਂ ਨੇ ਲੰਚ ਕਰਨਾ, ਫੇਰ ਇੱਥੇ ਆ ਕੇ ਪੈ ਜਾਣਾ। ਹੈ ਸ਼ਾਹੀ ਜ਼ਿੰਦਗੀ। ਲੋ ਜੀ, ਵਾਪਸ ਘਰੇ ਆ ਗਏ ਆਪਾਂ। ਖੇਤ 'ਚ ਘੁੰਮੇ ਆਏ। ਕਿੱਥੇ ਘੁੰਮ ਕੇ ਆਏ ਆ? ਖੇਤ ਮਾ। ਖਾਣੀ ਤਾਂ ਆ ਜਾ, ਭੱਜਿਆ। ਆ ਜਾ ਪੁੱਤ, ਮੇਰੇ ਨਾਲ ਖਾ ਲੈ ਤੂੰ। ਲੋ ਜੀ, ਪਤਾ ਨਹੀਂ ਤਾਂ ਲੰਚ ਹੈ, ਪਤਾ ਨਹੀਂ ਬ੍ਰੇਕਫਾਸਟ ਆ। ਟਾਈਮ ਹੋਏ 10 ਵੱਜ ਗਏ। 10 ਵਜੇ ਖਾ ਲੈਂਦੇ ਰੋਟੀ ਅਸੀਂ। ਲੋ ਜੀ, ਮੀਂਹ ਪੈ ਰਿਹਾ, ਲੀਗਾਂ ਸਾਰੀਆਂ ਬੰਦ ਆ। ਤੇ ਹੁਣ ਇੱਥੇ ਮੋਰਿੰਡੇ ਆਏ ਆ ਮੰਡੀ 'ਚ ਮੈਚ ਲਾਉਣਾ। ਮੈਂ ਚਲੋ ਇੱਥੇ ਮਾੜਾ ਜਿਹਾ ਕੀੜਾ ਮਾਰ ਕੇ ਜਾਂਦੇ ਆ, ਖੇਲ ਕੇ ਜਾਂਦੇ ਘੜੀ। ਲੋ ਜੀ, ਇੱਕ ਤਾਂ ਬਾਰਿਸ਼ ਆ ਗਈ ਤੇ ਦੂਜਾ ਮੁੰਡਾ ਤਿਲਕ ਗਿਆ ਵਿਚਾਰਾ, ਉਹਦੇ ਕੂਹਣੀ ਸੱਟ ਲੱਗ ਗਈ। ਆਏ ਰੱਬਾ, ਡਲੀ ਚੁੱਭ ਗਈ ਯਾਰ।
ਹਾਂ।
ਹੈਗਾ ਪਾਣੀ ਧੋਣ ਨੂੰ? ਵਾਹਵਾ ਸੱਟ ਲੱਗ ਗਈ ਯਾਰ, ਰੋੜੀ ਬਹੁਤ ਚੁੱਭੀ ਹੋਈ ਅੰਦਰ ਤੱਕ, ਪਰ ਪਰਵਾਹ ਨਹੀਂ ਮੰਨਦੇ ਹੈਗੇ, ਖੇਲਣਾ ਔਖਾ ਨਹੀਂ ਹੈ। ਚਲੋ।
ਫੜਾਈ ਕਬੀਰ, ਫੜੀਓ।
ਲੋ ਜੀ, 73 ਸਕੋਰ ਬਣਾਉਣੇ ਪੰਜ ਓਵਰਾਂ 'ਚ ਕਾਈ ਨੌ ਟੀਮ।
ਇੱਕ ਗੱਡੀ ਵੀ ਹੈਗਾ, ਗੱਡੀ ਵਾਲੀ ਕੱਢ ਤਾਂ ਲਈ। ਹਾਂ, ਉਹਨਾਂ ਗੱਡੀ ਸਾਹਮਣੇ ਜਿੱਦਾਂ ਤੇਜ਼ ਆਉਣੀ ਹੁੰਦੀ, ਜੇ ਸਾਈਡਾਂ ਤੋਂ ਖੇਲੂਗਾ ਤਾਂ ਜ਼ਿਆਦਾ।
ਉਹ ਬੱਲਾ, ਟਾਈਮਿੰਗ ਸ਼ਾਟ ਯਾਰ। ਗਾਲਾਂ ਚੱਲਦੀਆਂ ਪੂਰੀਆਂ। ਚੌਕਾ ਨਾਲ 10 ਗਾਲਾਂ ਜਦੇ, ਛੱਕਾ ਫਿਰ 15 ਗਾਲਾਂ।
ਲਵਾ ਲੈਣਾ ਦਾ।
6 ਬੋਲਾਂ, 12 ਸਕੋਰ।
ਟੀਕਾ ਲਵਾ ਲੈਣਾ।
ਕਰਾ ਲਿਆ ਪੱਟੀ?
ਠੀਕ ਹੈ, ਤੇ ਤਾਂ ਕਰਦੇ ਆ।
ਅੱਛਾ, ਅੱਛਾ। ਨਾ, ਟੀਕੇ ਵਾਲਾ ਤਾਂ ਕੰਮ ਵੀ ਨਹੀਂ ਦਾ, ਉਹ ਜੇ ਲੋਹਾ ਲੂਹਾ ਵੱਜੇ ਤਾਂ ਹੁੰਦਾ। ਇੱਕ ਓਵਰ 12।
ਹੋ ਗਿਆ, ਹੋ ਗਿਆ ਓਏ।
ਹੋ ਗਿਆ ਤੀਆ ਵੀ ਹੋ ਗਿਆ। ਸ਼ਾਬਾਸ਼। ਤਿੰਨੇ ਹੋ ਗਏ ਪੂਰੇ, ਸ਼ਾਬਾਸ਼। ਇੱਕ ਬਾਲ ਤਿੰਨ ਚਾਹੀਦੇ ਤੇ, ਮਿਸ ਫੀਲਡਿੰਗ ਹੋ ਗਈ, ਫੇਰ ਅਸੀਂ ਉਹਦੇ ਨਾਲ ਜਿੱਤ ਗਏ। ਸੁਪਰ ਓਵਰ ਦਿੱਤੇ। ਹਾਂ, ਵੀ ਸੁਪਰ ਓਵਰ ਹੋਣਾ। ਕੀਪਰ ਤੋਂ ਹੀ ਬਾਲ ਛੱਡ ਹੋ ਗਈ ਨਾ, ਕੀਪਰ ਤੋਂ ਹੀ ਬਾਲ ਛੱਡ ਗਈ, ਉਹਦੇ ਕਰਕੇ ਫਰਕ ਪਿਆ। ਲੋ ਜੀ, ਇੱਥੇ ਊਂਠ ਵੀ ਫਿਰਦੇ ਆ। ਦੇਖੋ, ਇਹ ਊਂਠ ਪਤਾ ਕਿਹੜਾ? ਉਰੇ ਮੋਰਿੰਡੇ ਮੇਲਾ ਲੱਗਿਆ ਸੀ, ਉਹ ਲੈ ਕੇ ਆਉਂਦੇ ਹੁੰਦੇ ਆ, ਉਹਨਾਂ ਦੇ ਆ ਇਹ। ਇੱਧਰਲੀ ਸਾਈਡ ਮੇਲਾ ਲੱਗਿਆ ਸੀ ਉਰੇ। ਬੱਲੇ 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 ਜੀ।
ਹੈਪੀ।
ਇਹ ਮੁੰਡੇ ਦਾ ਬਰਥਡੇ ਸਾਡੇ ਦਾ।
Thank you sir.
ਕਿਹੜੇ ਢਾਬੇ ਲੈ ਕੇ ਜਾਣਾ?
ਦੀਪਕ ਢਾਬਾ।
ਦੀਪਕ ਸਾਰਾ ਕੁਝ ਚੱਲੂਗਾ।
ਸੇਵ ਭਾਜੀ, ਅੱਛਾ। ਚਨਾ ਮਸਾਲਾ। ਯਾ ਅੱਲਾ।
ਠੀਕ ਹੈ।
1000 ਰੁਪਏ
ਕਿਹਾ ਤਾਂ ਹੈ ਮੈਂ। ਕਿਹਨੂੰ?
ਉਹਨਾਂ ਨੂੰ ਉੱਥੇ ਪਿਛਲੇ ਹਫਤੇ ਨਾ ਮੀਂਹ ਪੈ ਗਿਆ।
ਸਾਰੇ ਗਰਾਊਂਡ ਗਿੱਲੇ ਆ ਟੋਟਲੀ, ਮੀਂਹ ਪਏ ਹੀ ਬਹੁਤ ਯਾਰ।
ਅਰੇ ਗੁਰੂ ਦੇਖ ਇੱਧਰ, ਉਹ ਜਿੰਦਰ।
ਆ ਬੰਦੇ ਆਏ ਆ ਸਾਡੇ ਬਿੰਨੀ ਨਹੀਂ, ਫੇਰ ਟੀਮ ਮੈਚ ਜਿੱਤੀ ਹੈ। ਸ਼ਾਬਾ ਛੱਕਾ, ਸ਼ਾਬਾ।
ਪੈੜਾ ਚੰਗਾ ਸਾਡਾ।
ਬਹੁਤ ਚੰਗਾ ਬਾਈ।
ਵਧੀਆ ਮਨੀ ਨੇ ਅੱਜ ਰਨ ਮਾਰੇ ਆ।
ਜਦੋਂ ਤੁਸੀਂ ਆਏ ਉਦੋਂ ਹੀ ਸਕੋਰ ਹੋ ਗਏ ਦੂਈ ਟੀਮ ਦੇ।
ਮੈਂ ਕਿਹਾ ਦੂਏ ਅਸੀਂ।
ਤੁਸੀਂ 25 ਕੁ ਪਰ ਆਏ ਆ, 30 ਸਕੋਰ ਬਣੇ ਉਹਨਾਂ ਦੇ।
ਮਿੱਟੀ ਸੈਟਿੰਗ ਕਰਦੇ ਆ, ਤਾਂ ਮਿੱਟੀ ਚੱਕਦੇ ਆ ਪੈਰਾਂ ਦੀ।
ਉਹ ਮਿੱਟੀ ਚੱਕ ਲਓ ਬਸ, ਮੱਥਾ ਮੁੱਥਾ ਟੇਕ।
ਜੜਾਂ 'ਚ ਬਹਿਨੇ ਅਸੀਂ ਤਾਂ।
ਅੱਜ ਰਵੀ ਦਾ ਜਨਮ ਦਿਨ ਆ ਤਾਂ ਕਰਕੇ।
ਆ ਗਿਆ, ਆ ਗਿਆ, ਸ਼ਾਬਾ। ਓਏ। ਅੱਲਾ ਗੁੱਲਾ ਹੋ ਗਿਆ ਜੀ। ਸ਼ਾਬਾ ਮੁੰਡੇ, ਸ਼ਾਬਾ, ਜਿੱਤ ਗਏ। ਕਿਹੜੀ ਕਾਲੇ ਹੋਈ ਮਰ ਸਾਈਡ ਨੂੰ।
ਸਾਰੇ ਸਾਈਡ ਦੇ ਵਿੱਚ ਆਉਂਦਾ।
ਸ਼ਾਬਾ ਸ਼ਾਬਾ ਸ਼ਾਬਾ, ਵਧੀਆ ਛੱਕੇ ਛੁੱਕੇ ਮਾਰਦੇ, ਵੈਰੀ ਗੁੱਡ। ਚਲੋ ਬਈ, ਚਲੋ ਚਲੋ। ਹਾਂ।
ਯਾ ਅੱਲਾ, ਮੇਰਾ ਕਾਲਾ ਵੀਰ ਫੇਰ ਅੱਜ ਰਹਿ ਗਿਆ ਮੈਂ ਕੱਲਾ।
ਉਹ ਮਹਾ ਲੰਗਰ ਲੱਗਿਆ ਵਾ ਉੱਥੇ, ਲੰਗਰ 'ਚ ਲੈ ਚੱਲਦੇ ਆ। ਮੈਂ ਸਾਰਾ ਲੰਗਰ 'ਚ ਲੈ ਚੱਲਦੇ ਆ।
ਕਿੱਥੇ ਲੱਗਿਆ ਵਾ?
ਮੋਰਿੰਡੇ ਲੱਗਿਆ ਵਾ।
ਵੀਰ ਦੀ ਉਹ ਪੁੱਛੋ ਪਹਿਲਾਂ ਕਿ ਕਿਹੋ ਜਿਹਾ ਲੱਗਦਾ ਇੰਡੀਆ ਕੇ ਹੁਣ, ਐ ਪੁੱਛ ਮੜਾ ਹੱਥ ਲਾਇਆ।
ਲਾਜੀ ਕਰ ਫਿਰ।
ਹੈਂ? ਸਤਿ ਸ੍ਰੀ ਅਕਾਲ। ਲੋ ਜੀ, ਲੱਕੀ ਢਾਬਾ ਪਹੁੰਚ ਚੁੱਕੇ ਆਪਾਂ, ਲੱਕੀ ਵੈਸ਼ਨੂੰ ਢਾਬਾ। ਫੌਜਾਂ ਅੰਦਰ ਸਜੀਆਂ ਬੈਠੀਆਂ, ਗਾਹ ਪਾਇਆ ਪਿਆ। ਡੱਬੇ ਕੱਢ ਲਵਾ ਮੈਂ ਬੈਕਵਰਡ ਜਮਾਂ ਬੈਕਵਰਡ ਏਰੀਆ। ਇਹਦਾ ਕਮਰਾ ਗੂੰਜਦਾ ਹੀ ਬਹੁਤ ਹੈ। ਰਵੀ ਪੰਡਿਤ। ਉਹ ਚੁੱਪ ਕਰ ਜਾ।
ਮੈਂ ਤਾਂ ਉਦਣ ਗਿਆ ਤੇ ਕਿਤੇ। ਕਾਲਾ ਹਿਲਦੀ ਲਈ।
ਉਹ 4 ਮਿੰਟ ਦੀ ਵੀਡੀਓ ਬਣਾ ਲਈ।
Happy birthday, happy birthday.
4 ਮਿੰਟ ਦੀ ਵੀਡੀਓ ਬਣਾ ਦੇਣੀ।
ਤੂੰ ਸੁਣਾ ਯਾਰ, ਕੁਛ ਨਹੀਂ ਹੁੰਦਾ, ਤੂੰ ਸੁਣਾ, ਵਧੀਆ ਆਵਾਜ਼ ਆ। ਵਧੀਆ ਤਾਂ ਹੀ ਕਹਿੰਦੇ ਆ। ਕਿੰਨੇ ਕੈਮਰੇ ਖੜੇ ਹੋ ਗਏ ਤੇਰੇ ਵੱਲ ਨੂੰ।
ਹਾਏ ਹਾਏ, ਫੁੱਲ ਨੂੰ ਸੁੰਘੀਦਾ, ਫੁੱਲ ਨੂੰ ਖਾਈਦਾ ਨਹੀਂ, ਕਦੇ ਖਾਈਦਾ ਨਹੀਂ। ਪਿਆਰ ਜ਼ਿੰਦਗੀ ਬਖਸ਼ਦਾ ਜ਼ਿੰਦਗੀ ਨੂੰ, ਪਿਆਰ ਪੂਜੀਦਾ, ਪਿਆਰ ਠੁਕਰਾਈਦਾ ਨਹੀਂ। ਹੋਇਆ ਕੀ ਜੇ ਅਸੀਂ ਅੱਜ ਹੋ ਗਏ ਬੇਗਾਨੇ ਨੀ, ਅੱਜ ਨਹੀਂ ਤਾਂ ਕਦੇ ਸਾਡੀ ਹੁੰਦੀ ਸੀ ਰਕਾਨੇ ਨੀ। ਵਫਾ ਸਾਡੀ ਦਾ ਤੂੰ ਮੁੱਲ ਕੌਡੀ ਵੀ ਨਾ ਪਾਇਆ, ਵਫਾ ਸਾਡੀ ਦਾ ਤੂੰ ਮੁੱਲ ਕੌਡੀ ਵੀ ਨਾ ਪਾਇਆ, ਕਿਹਦੇ ਸਿੱਕਿਆਂ ਦਾ ਚੱਲ ਗਿਆ ਜ਼ੋਰ ਦੱਸ ਜਾ। ਰੱਬ ਦੇ ਸਮਾਨ ਸਾਨੂੰ ਕਹਿਣ ਵਾਲੀਏ ਨੀ, ਰੱਬ ਸਾਡੇ ਜਿਹੇ ਬਣਾਏ ਕਿੰਨੇ ਹੋਰ ਦੱਸ ਜਾ। ਰੱਬ ਦੇ ਸਮਾਨ ਸਾਨੂੰ ਕਹਿਣ ਵਾਲੀਏ ਨੀ, ਰੱਬ ਸਾਡੇ ਜਿਹੇ ਬਣਾਏ ਕਿੰਨੇ ਹੋਰ, ਕਿੰਨੇ ਹੋਰ, ਕਿੰਨੇ ਹੋਰ ਦੱਸ ਜਾ ਨੀ।
ਪੈ ਗਏ ਟੁੱਟ ਕੇ। ਚਲੋ ਬਈ, ਰੋਟੀ ਖਾ ਲਈ ਸਾਰਿਆਂ ਨੇ ਤੇ ਚਲੋ ਹੁਣ ਥੈਲੇ ਭਰਨੇ ਆ, ਬੰਨ੍ਹ ਟੁੱਟ ਗਿਆ ਉਧਰ। ਥੋੜ੍ਹੀ ਐਕਸਰਸਾਈਜ਼ ਕਰਾਉਣੀ ਸਾਰਿਆਂ ਦੀ। ਜੀ ਦੋਵੇਂ ਸਕੇ ਭਾਈ ਆ, ਇਹ ਸਾਹਮਣੇ ਬੈਠੇ। ਅੱਜ ਇਹਦੇ ਛੋਟੇ ਭਰਾ ਦਾ ਹੈਪੀ ਬਰਥਡੇ ਦਾ ਬੜਾ ਭਰਾ ਲੈ ਕੇ ਆਇਆ।
ਪੁਰਾਣੀ ਬਣੀ ਹੋਈ ਹੈ।
ਆ ਚੱਕ ਲਈ ਅਚਾਰ ਵਾਲਾ ਯਾਰ।
ਇੱਕ ਹੋਰ।
ਹਾਂ, ਅਚਾਰ ਨਾਲ ਚਾਹ। ਚਾਹ ਚ ਘੋਲ ਲਓ।
ਆ ਵੀਰੇ ਦੋ ਲਾਈਨਾਂ ਮੇਰੇ ਰਵੀ ਭਰਾ ਲਈ, ਇਹਦਾ ਅੱਜ ਹੈਪੀ ਬਰਥਡੇ ਆ।
ਠੀਕ ਹੈ ਜੀ।
ਸੁਣ ਕੇ ਯਾਰ। ਵੇ ਤੂੰ ਭੇਤੀ ਸਾਰੇ ਰੂਟਾਂ ਦਾ, ਕਿਤੇ ਘੁੰਮਣ ਨਹੀਂ ਲੈ ਕੇ ਜਾਂਦਾ। ਤੈਨੂੰ ਗੁੱਤ ਵਿੱਚ ਉਂਗਲਾਂ ਹਾਣ ਦਿਆ, ਬਣ ਜੇ ਕਿਤੇ ਪਰਾਂਦਾ। ਤੈਨੂੰ ਗੁੱਤ ਵਿੱਚ ਉਂਗਲਾਂ ਹਾਣ ਦਿਆ, ਬਣ ਜੇ ਕਿਤੇ ਪਰਾਂਦਾ।
ਸ਼ਾਬਾਸ਼।
ਹਾਂ।
ਜਿਹੜਾ ਪੈਰਾ ਸਹੀ, ਜਿਹੜਾ ਪੈਰਾ ਸਹੀ ਆਉਂਦਾ।
ਉੱਦਾਂ ਹੀ ਸੁਣਾ ਦੇ ਕੋਈ ਬਣਾ ਕੇ।
ਪੁਰਾਣਾ ਸੁਣਾ ਦੇ। ਹੁਣ ਤਾਂ ਸੁਣਾਉਣਾ ਜੇ ਡਾਂਗ।
ਮੈਂ 15 ਸਵੇਰੇ, ਆਂਡਿਆਂ ਦੇ ਪੈਸੇ ਮੇਰੀ ਜੇਬ 'ਚ ਬਥੇਰੇ, ਥੰਮ ਰੱਖ ਕੇ ਬਰੈਡਾਂ ਉੱਤੇ ਸਾਗ ਸਾਲੀਏ। ਉਹ ਜਦੋਂ ਤੱਕ ਨੱਚੀ ਨੀ ਮੈਂ ਪਾੜੀ ਜਾਊਂਗਾ ਨੋਟ, ਤੇਰੇ ਜੀਜੇ ਦਾ ਤਾਂ ਹਿੱਲ ਗਿਆ ਦਿਮਾਗ ਸਾਲੀਏ। ਜਦੋਂ ਤੱਕ ਨੱਚੀ ਨੀ ਮੈਂ ਪਾੜੀ ਜਾਊਂਗਾ ਨੋਟ, ਤੇਰੇ ਜੀਜੇ ਦਾ ਤਾਂ ਹਿੱਲ ਗਿਆ ਦਿਮਾਗ ਸਾਲੀਏ। ਬਸ।
ਕੋਈ ਆਸਤਰ, ਕੋਈ ਆਸਤਰ ਸੁਣਾ ਦੇ, ਆਸਤਰ।
ਇੱਕ ਹੋਰ।
ਖੇਸੀ ਦੀ ਬੁੱਕਲ ਵਿੱਚ ਕੀ ਰੱਖਿਆ ਨੀ ਬੱਲੀਏ ਕਬਾੜੀ ਹੁੰਦੀ ਆ। ਵੇ ਕਾਹਤੋਂ ਡਰਦਾ ਨੀ ਫਸੇ ਜਾਣ ਜਾਣ ਵੈਰੀਆ, ਨੀ ਅਧੀਆ ਤੇ ਝਾੜੀ ਹੁੰਦੀ ਆ। ਉਹ ਐਵੇਂ ਕਮਲ ਨਾ ਮਾਰ ਗੇੜੀ ਲਾਉਂਦਾ ਵੇਲਦਾਰ, ਹਾਏ ਰੁਕ ਜਾ ਤੂੰ ਰੁਕ ਮਿੱਤਰਾ। ਸਿਲੰਡਰਾਂ ਦੀ ਗੱਡੀ ਵਾਲੇ ਗੁੱਡੀਏ, ਰੇਟ ਡੇਲੀ ਦਿੰਦੇ ਚੁੱਕ ਮਿੱਤਰਾ। ਸਿਲੰਡਰਾਂ ਦੀ ਗੱਡੀ ਵਾਲੇ ਗੁੱਡੀਏ, ਰੇਟ ਡੇਲੀ ਦਿੰਦੇ ਚੁੱਕ ਮਿੱਤਰਾ। ਉਹ ਲੋਕ ਫਸ ਗਏ ਫਰੀ ਚ ਲੈ ਕੇ ਸਰਕਾਰ ਤੋਂ।
ਰੁਮਾਲ ਮੂੰਹ ਤੇ।
ਚੁੱਪ ਚੁੱਪ।
ਹਾਲੇ ਬੈਠਣ ਲੱਗਿਆ ਮੈਂ।
ਨਾਲੇ ਐਕਸ਼ਨ ਵੀ ਵਿੱਚ ਨੂੰ ਕਰਦੇ ਕੋਈ।
ਇਹ ਹੁਣ ਫਾਰਮ ਚ ਆਇਆ ਮਾੜਾ ਜਿਹਾ।
ਉਹ ਪਾਣੀ ਵੀ ਨਹੀਂ ਪੀਤਾ ਬਿੱਲੋ ਚਾਹ ਤੋਂ ਬਾਅਦ ਨੀ, ਹੁਣ ਝੋਨੇ ਵਿੱਚ ਸਾਨੂੰ ਕਿੱਥੇ ਰਹਿੰਦਾ ਯਾਦ ਨੀ। ਉਹ ਪਾਣੀ ਵੀ ਨਹੀਂ ਪੀਤਾ ਬਿੱਲੋ ਚਾਹ ਤੋਂ ਬਾਅਦ ਨੀ, ਹੁਣ ਝੋਨੇ ਵਿੱਚ ਸਾਨੂੰ ਕਿੱਥੇ ਰਹਿੰਦਾ ਯਾਦ ਨੀ। ਉਹ ਪਹਿਲਾਂ ਲੋਕਾਂ 'ਚ ਨਿਕੰਮੇ ਅਸੀਂ ਵੱਜਦੇ ਸੀ, ਹੁਣ ਕੰਮ ਵਾਲੇ ਹੋ ਗਏ। ਉਹ ਯਾਰ ਰੋਟੀ ਵਾਲੇ ਤਵੇ ਵਾਂਗੂ ਸੋਹਣੀਏ ਨੀ ਝੋਨਾ ਲਾ ਕੇ ਕਾਲੇ ਹੋ ਗਏ। ਰੋਟੀ ਵਾਲੇ ਤਵੇ ਵਾਂਗੂ ਸੋਹਣੀਏ ਨੀ ਝੋਨਾ ਲਾ ਕੇ ਕਾਲੇ ਹੋ ਗਏ। ਬਸ। ਤੂੰ ਕਾਲਾ ਨੀ, ਬਾਹਲਾ ਕਾਲਾ ਏ। ਮੈਂ ਨੀ।
ਅੱਗ ਤਾਈ ਲੋ ਰੇ, ਕਾਲਾ ਗਰਮ ਹੋ ਗਿਆ। ਚਲੋ ਬਈ, ਚਲੋ, ਚਲੋ, ਚਲੋ। ਲੋ ਜੀ, ਹੁਣ ਇਹਨਾਂ ਦੇ ਥੈਲੇ ਭਰਾਉਣੇ ਮਿੱਟੀ ਦੇ। ਜਿੱਥੇ ਹੜ੍ਹ ਆਇਆ ਵੇ ਨਾ, ਉਧਰ ਟਰਾਲੀ ਭੇਜਣੀ ਆ। ਲੋ ਜੀ, ਆਹ ਚੀਜ਼ ਤਾਂ ਸਾਡੀ ਜਾਨ।
ਆਹੀ ਚੀਜ਼ ਫ੍ਰੀ ਮਿਲਦੀ ਆ ਉਰੇ, ਹੋਰ ਸਭ ਕੁਝ ਪੈਸਿਆਂ ਨਾਲ ਹੀ ਆ।
ਚੱਕੀ ਥੋੜ੍ਹੀ ਥੋੜ੍ਹੀ ਆ। ਮੁੱਠੀ ਭਰ ਲਿਓ ਸਾਰੇ ਕੀ।
ਯਾ ਅੱਲਾ।
ਭਰ ਲਿਓ ਮੁੱਠੀ ਕੀ। ਆ ਦੇਖ, ਭਰ ਲਿਆ। ਆਹ ਦੇ ਚੀਨੀ ਵਾਲਾ। ਚਲੋ ਬਈ, ਸਹੀ ਆ, ਓਕੇ, ਬਾਏ ਬਾਏ। ਬਾਹਰ ਮੀਂਹ ਵਾਲਾ ਮੌਸਮ ਹੋਇਆ ਵਾ। ਅਸੀਂ ਜਦੋਂ ਅੰਮ੍ਰਿਤਸਰ ਗਏ ਨਾ, ਉੱਥੋਂ ਪਾਪੜ ਲਿਆਂਦੇ ਰਹੇ, ਅੱਜ ਮੌਕਾ ਮਿਲਿਆ ਇਹਨਾਂ ਨੂੰ ਬਣਾਉਣ ਦਾ। ਅੱਜ ਬਣਾਇਆ ਤੇ ਖਾਂਦੇ ਆ। ਪਹਿਲਾਂ ਲੱਕੀ ਢਾਬੇ ਤੇ ਬੈਠੇ ਰਹੇ, ਉੱਥੇ ਖਾ ਪੀ ਹੋ ਗਿਆ ਜ਼ਿਆਦਾ। ਕਿਹੜਾ ਵਿਊ ਆ? ਲੋ ਜੀ, ਰਸਮ ਕੋਈ ਵਿਊ ਦਿਖਾਉਣਾ ਇੱਧਰ। ਉਹ ਹਾਂ ਬਈ ਹਾਂ, ਉਹ ਏਦਾਂ ਹੀ ਆ, ਉਹੀ ਆ ਬਹੁਤ। ਉੱਧਰ ਵੀ ਤੋਂ ਲਾਈਟਿੰਗ ਜਿਹੀ ਪੈਂਦੀ ਸੂਰਜ ਦੀ, ਉਹਦਾ ਉਹ।
ਪਾਪਾ, ਜ਼ੂਮ ਕਰੋ।